ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਇਸ ਸਮੇਂ ਦਾ ਟਾਈਮ ਹੈ ਉਹ ਹੈਗਾ ਗਾ ਦਸ ਵਜੇ ਦਾ, ਅਤੇ ਖੇਤ ਮੋਟਰਾਂ ਚੱਲ ਰਹੀਆਂ ਨੇ, ਮੱਕੀ ਰਮਾ ਰਹੇ ਹਾਂ। ਮੱਕੀ ਦੇ ਵਿੱਚ ਇੱਕ ਅੱਜ ਇੱਕ ਵੱਡੀ ਪ੍ਰੋਬਲਮ ਇਹ ਆ ਗਈ ਬਾਈ, ਜਿਹੜੀ ਹਨੇਰੀ ਆਈ ਸੀ, ਹਨੇਰੀ ਨੇ ਜਿਹੜੀਆਂ ਖਾਲੀਆਂ ਸੀ ਮੱਕੀ ਦੀਆਂ ਗਵਾਂਢੀਆਂ ਦੀ ਸਵਾਹ ਨਾਲ ਭਰਤੀਆਂ। ਉਹ ਸਵਾਹ ਨਾਲ ਅੱਠ ਦਸ ਖਾਲੀਆਂ ਭਰੀਆਂ ਨੇ, ਪਾਣੀ ਨਹੀਂ ਤੁਰਦਾ, ਅਤੇ ਹੁਣ ਸਾਰੀ ਤੰਗਲੀ ਨਾਲ ਕੱਢਣੀ ਪਊਗੀ, ਸਾਰੀ ਉਹ ਤੰਗਲੀ ਨਾਲ ਕੱਢਣੀ ਪਊਗੀ ਬਾਈ। ਬਹੁਤ ਮਿਹਨਤ ਲੱਗੂ ਉਹ 'ਤੇ ਵੀ। ਅਤੇ ਸਵਾਲ ਪੁੱਛੇ ਸੀ ਬਾਈਆਂ ਨੇ ਇੱਕ ਦੋ, ਉਹਨਾਂ ਨੇ ਪਹਿਲਾਂ ਮੈਂ ਆਨਸਰ ਦੇ ਦਈਏ। ਇੱਕ ਤਾਂ ਬਾਈ ਨੇ ਪੁੱਛਿਆ ਸੀ ਵੀ ਅੰਬ 'ਤੇ ਸਪਰੇਅ ਕਿਹੜੀ ਕਰਦੇ ਹੋ ਬਾਈ? ਅੰਬ 'ਤੇ ਸਪਰੇਅ ਐਮ ਪੰਤਾਲੀ ਦੀ, ਜਦੋਂ ਫਲ ਚੱਕਦਾ ਫੰਗੀ ਸਾਈਡ ਆਉਂਦੀ ਹੈ, ਪਤਲੀ ਜਿਹੀ ਸਪਰੇਅ ਕਰਦੇ ਪੰਜ ਪੰਜ ਹਫ਼ਤੇ ਬਾਅਦ ਦੋ ਸਪਰੇਆਂ, ਅਤੇ ਕੋਈ ਸੁੰਡੀ ਸਾਂਡੀ ਵਾਲੀ ਤੇ ਪਾਉਣ ਦੀ ਲੋੜ ਨਹੀਂ ਹੁੰਦੀ, ਉਹਦੇ ਨਾਲ ਫਲ ਨਹੀਂ ਝੜਦਾ ਹੈਗਾ, ਫਲ ਵਧੀਆ ਲੱਗਿਆ ਰਹਿੰਦਾ। ਤੁਹਾਨੂੰ ਅੰਬ ਵੀ ਦਿਖਾ ਦਾਂਗੇ ਇੱਕ ਮਿੰਟ ਵਿੱਚ। ਅਤੇ ਹੋਰ ਗੱਲਾਂ ਇੱਕ ਨੇਪੀਅਨ ਬਾਜਰੇ ਬਾਰੇ, ਜਿਹੜਾ ਇਹ ਬਾਜਰਾ ਬਾਈ ਇਹਦਾ ਮਤਲਬ ਕਿ ਫਰ ਜਿਹੜਾ ਹੁਣ ਰੱਖ ਲਾਂਗੇ ਮੂਹਰੇ, ਜਦੋਂ ਅਕਤੂਬਰ ਮਹੀਨਾ ਆਊਗਾ ਉਹਦੀ ਵਾਢੀ ਨਾ ਕਰੇ, ਉਦੋਂ ਜਦੋਂ ਬੀਜ ਰੱਖਣਾ ਦਸ ਬੂਝੇ ਪੰਦਰਾਂ ਬੂਝੇ ਇੰਨੇ ਕੁ ਰੱਖ ਲਏ, ਜਿੰਨਾ ਕੁ ਆਪਾਂ ਲਾਉਣਾ ਉਹਦੀ ਕਪੈਸਿਟੀ ਦੇ ਹਿਸਾਬ ਨਾਲ ਉਹਨਾਂ ਕੁ ਰੱਖ ਲਏ ਬਾਈ, ਅਤੇ ਉਹ ਮੂਹਰੇ ਫਰਵਰੀ 'ਚ ਲਾ ਲਏ। ਫਰਵਰੀ 'ਚ ਮਤਲਬ ਕਿ ਜਵੀ ਵਾਲੇ ਵਾਹਣ 'ਚ ਲੱਗ ਜਾਂਦਾ ਉਹ ਟਾਈਮ ਨਾਲ, ਵਧੀਆ ਰਿਜ਼ਲਟ ਆ ਉਹਦਾ, ਨਾ ਮੁੱਕੇ ਨਾ ਕਰੇ, ਨਾ ਇਹਨੂੰ ਸੁੰਡੀ ਪੈਂਦੀ ਆ, ਸਪਰੇਅ ਨਹੀਂ ਕਰਨੀ ਪੈਂਦੀ ਕੋਈ, ਇਕੱਲਾ ਬਾਈ ਖੁਰਾਕ ਆ, ਜੇ ਖੁਰਾਕ ਪਾ ਦਾਂਗੇ ਤਾਂ ਬਾਜਰਾ ਵਧੀਆ ਹੋ ਜਾਊਗਾ, ਨਹੀਂ ਡਾਊਨ ਰਹਿ ਜਾਊਗਾ। ਇਹੀ ਮੇਨ ਗੱਲਾਂ ਨੇ। ਅਤੇ ਇਹ ਵਧੀਆ ਲਾ ਕੇ ਇਹਨੂੰ ਨਾਲ ਹੁੰਦੇ ਪਾਣੀ ਲਾਉਣਾ ਪੈਂਦਾ, ਅਤੇ ਫਿਰ ਤੀਜੇ ਤੀਜੇ ਦਿਨ ਪਾਣੀ ਲਾਈ ਜਾਵੇ ਇਹਨੂੰ, ਗਿੱਲਾ ਰੱਖੇ ਮਤਲਬ ਕਿ ਫਿਰ ਗਿੱਲੇ ਗਿੱਲੇ 'ਚ ਵਧੀਆ ਹਰਾ ਹੋ ਜਾਂਦਾ। ਗੰਨੇ ਵਾਲਾ ਕੰਮ ਹੀ ਆ, ਜਿਵੇਂ ਗੰਨਾ ਲਾਉਂਦੇ ਹੁੰਦੇ ਆ, ਗੰਨਾ ਡੂੰਘਾ ਬਾਹਲਾ ਲੱਗਦਾ, ਇਹ ਹੋਸਾ ਲੱਗਦਾ ਮਾੜਾ ਜਿਹਾ। ਇਹ ਤਾਂ ਬਸ ਸਾਬਤਾ ਹੀ ਦੱਬ ਕੇ ਟੋਟਾ ਉੱਤੇ ਮਾੜੀ ਮਾੜੀ ਮਿੱਟੀ ਪਾ ਰਹੇ ਨੇ। ਅਤੇ ਤੀਜਾ ਤੁਹਾਨੂੰ ਦਿਖਾਉਂਦੇ ਹਾਂ, ਸਿੱਧੀ ਬਿਜਾਈ ਕਰਾਂਗੇ ਅੱਜ। ਸਿੱਧੀ ਬਿਜਾਈ ਕਰਕੇ ਵਾਹਣ ਦੀ ਰੌਣੀ ਕਰਾਂਗੇ, ਨਾਲ ਹੁੰਦੇ ਫਿਰ ਕਰਾਂ ਸਿੱਟਾਂਗੇ ਦਵਾਈ ਉਹ 'ਚ ਸਾਰਾ, ਫਿਰ ਮਤਲਬ ਕਿ ਕੱਖ ਨਹੀਂ ਹਰੇ ਹੁੰਦੇ। ਆਪਾਂ ਪੰਦਰਾਂ ਸੌ ਨੌ ਬੀਜੀ ਆ ਬਾਈ, ਸਵਾ ਕਿੱਲਾ ਵਾਹਣ ਦਾ। ਦੂਜੀ ਆਪਾਂ ਵੀਹ ਤਰੀਕ ਨੂੰ ਬੀਜਾਂਗੇ, ਜਿਹਨੂੰ ਆਪਾਂ ਜੀਰੀ ਬੀਜਣਾ ਕਹਿ ਦਈਏ ਜਾਂ ਡੀ ਐਸ ਆਰ ਕਹਿ ਦਈਏ। ਅਤੇ ਰਿਜ਼ਲਟ ਵਧੀਆ ਨੇ ਇਹਦੇ, ਜਿਹਨੇ ਮਿਹਨਤ ਕਰਨੀ ਆ, ਕੱਖ ਕੰਡੇ ਤੋਂ ਬਚਾਉਣੀ ਆ, ਨਿਕਲ ਉਨੀ ਆਉਂਦੀ ਆ, ਘੱਟ ਨਹੀਂ ਨਿਕਲਦੀ। ਬੀਜੋ ਵੱਧ ਤੋਂ ਵੱਧ, ਥੋੜ੍ਹੀ ਜਿਹੀ ਮਿਹਨਤ ਵੱਧ ਆਉਂਦੀ ਇਹਤੇ ਬਾਈ। ਪੀਲੀ ਪੂਲੀ ਪੈ ਜੇ ਫਿਰ ਸਪਰੇਅ ਕਰਨੀ ਪੈ ਜਾਂਦੀ ਹੈ, ਜ਼ਿਆਦਾਤਰ ਇਹਨੂੰ ਲੋਹਾ ਘਾਟ ਦੀ ਸ਼ਿਕਾਇਤ ਆਉਂਦੀ ਹੈ। ਤੁਹਾਨੂੰ ਉਹ ਬੀਜ ਦਿਖਾਉਂਦੇ ਆ ਅਤੇ ਕੁਛ ਹੋਰ ਗੱਲਾਂ ਨੇ ਸਭ ਤੁਹਾਨੂੰ ਦਿਖਾਉਂਦੇ ਆ, ਨਾਲੇ ਮੱਕੀ ਦਾ ਹਾਲ ਦਿਖਾਉਣਾ ਕੀ ਹੋਇਆ ਪਿਆ ਹਨੇਰੀ ਨਾਲ। ਅਤੇ ਚਲੋ ਵੀਰੋ ਮਿਲਦੇ ਆ ਅੱਗੇ। ਲਾਇਕ ਕਰਿਓ ਵੀਡੀਓ ਨੂੰ, ਸ਼ੇਅਰ ਕਰਿਓ ਅਤੇ ਵੱਧ ਤੋਂ ਵੱਧ ਦੇਖਿਓ ਬਾਈ, ਪੋਜੀਟਿਵ ਕਮੈਂਟ ਕਰਿਓ। ਜੇ ਹੋਰ ਵੀ ਕੋਈ ਸਵਾਲ ਹੋਇਆ ਵੀਰਾਂ ਦੇ ਵੀ ਆਹ ਆਹ ਚੀਜ਼ ਬਾਰੇ ਸਾਨੂੰ ਦੱਸੋ, ਆਹ ਬਾਰੇ ਦੱਸੋ, ਆਪਾਂ ਜ਼ਰੂਰ ਦੱਸਾਂਗੇ ਜਿੰਨਾ ਆਪਾਂ ਨੂੰ ਪਤਾ ਹੋਇਆ। ਪਰਮਾਤਮਾ ਦੀ ਕਿਰਪਾ ਨਾਲ ਜਿੰਨਾ ਆਪਾਂ ਨੂੰ ਨੌਲੇਜ ਹੋਈ ਉਹਨਾਂ ਜ਼ਰੂਰ ਦੱਸਾਂਗੇ। ਹੁਣ ਖੇਤ ਮੋਟਰ 'ਤੇ ਬੈਠਿਆ, ਇੱਥੇ ਥੋੜ੍ਹਾ ਜਿਹਾ ਮੱਖੀਆਂ ਮੁੱਖੀਆਂ ਨੇ। ਪਹਿਲਾਂ ਮੈਂ ਪੱਖਾ ਲਾਈ ਖੜ੍ਹਾ ਸੀ, ਮਗਰ ਪੱਖਾ ਪਿਆ ਗਾ, ਪੱਖਾ ਬੰਦ ਕਰਤਾ, ਮੈਂ ਖੜਕੇ 'ਚ ਆਵਾਜ਼ ਨਹੀਂ ਵਧੀਆ ਆਉਣੀ, ਲਵੇ ਟਰੈਕਟਰ ਚੱਲੀ ਜਾਂਦੇ, ਕੁਛ ਆਵਾਜ਼ ਵੱਧਦੀ ਪਹਿਲਾਂ ਹੀ ਵੱਧ ਹੁੰਦੀ ਹੈ ਅਤੇ ਕੁਛ ਬਾਈ ਹਵਾ ਚੱਲਦੀ ਹੈਗੀ। ਮੱਖੀਆਂ ਬਹੁਤ ਹੋ ਗਈਆਂ ਇੱਥੇ ਖੇਤ, ਆ ਜਾਂਦੇ ਨੇ ਮੱਖੀਆਂ ਗਿੱਲੇ ਠੰਡੇ। ਨਿੰਬੂ ਅਸੀਂ ਸਾਂਗਤਾ ਸੀ, ਨਹੀਂ ਇਹਦੇ ਬਹੁਤ ਫਲ ਲੱਗਦਾ। ਇਸ ਵਾਰ ਇਹਨੇ ਹੁਣ ਫਲ ਚੱਕਿਆ, ਮਾੜਾ ਮਾੜਾ ਫਲ ਚੱਕੀ ਜਾਂਦਾ, ਪਤਾ ਨਹੀਂ ਕੀ ਗੱਲ ਹੈ, ਇਹ ਬੂਟੇ ਨੇ ਐਤਕੀ ਫਲ ਨਹੀਂ ਦਿੱਤਾ। ਆਹ ਅਮਰੂਦਾਂ ਨੇ ਆਪਣੇ ਖੇਤ ਵਾਲਿਆਂ ਨੇ ਵੀ ਫਲ ਚੱਕ ਲਿਆ। ਅਤੇ ਦਿਖਾਉਂਦੇ ਹਾਂ ਤੁਹਾਨੂੰ ਅੰਬ, ਤੁਸੀਂ ਕਹਿੰਦੇ ਵੀ ਕਿਵੇਂ। ਆਹ ਦੇਖੋ ਬਾਈ, ਆਪਣੇ ਅੰਬ ਦੇ ਦੋ ਸਪਰੇਹਾਂ ਹੋਈਆਂ ਹੋਈਆਂ ਨੇ, ਇਹ 'ਤੇ ਫੰਗੀ ਸਾਈਡ ਹੀ ਹੋਇਆ ਹੋਇਆ, ਹੋਰ ਕੋਈ ਸੁੰਡੀ ਵਾਲੀ ਨਹੀਂ ਕਰੀ ਆਪਾਂ ਇਹ 'ਤੇ। ਐਮ ਪੰਤਾਲੀ ਆਪਾਂ ਦੋ ਵਾਰੀ ਪਤਲਾ ਪਤਲਾ ਮਾਰਤਾ ਥੋੜ੍ਹਾ ਥੋੜ੍ਹੀ ਪਾ ਕੇ। ਹੁਣ ਦੇਖੋ ਤੁਸੀਂ, ਇਹ ਵੱਡੇ ਅੰਬ ਨੇ ਜਿਹੜੇ ਵੱਡੇ ਉਹ ਕਿਰੇ ਹੋਏ ਖਾਂਦੇ ਹੁੰਦੇ ਆਪਾਂ, ਵੈਸੇ ਚੂਸਣ ਵਾਲੇ ਨਹੀਂ ਹੈਗੇ ਇਹ। ਅੰਬ ਬਹੁਤ ਸੋਹਣੇ ਨੇ ਦੇਖੋ। ਇਹ ਤਾਂ ਜੀ ਕਰਦੇ ਰਹੇ ਲਵੇ ਦੇਖੀ ਚੱਲ ਬਾਈ, ਜਿਹੜਾ ਕੋਈ ਫਰੂਟ ਆ ਉਹਦੇ ਹੱਥ ਨਾਲ ਲਾਇਆ ਹੁੰਦਾ ਤਾਂ ਅੱਡੀ ਉਹ ਹੁੰਦਾ। ਅਤੇ ਅੰਬ ਦਾ ਬਹੁਤ ਸੋਹਣੀ ਉਹ ਹੁਣ ਬਚ ਜਾਣ, ਹਨੇਰੀ ਨਾਲ ਡਿੱਗ ਪਏ ਉੱਤੇ ਕੁਛ ਅਤੇ ਬਚ ਜਾਣ ਅੰਬ ਤਾਂ ਬਹੁਤ ਵਧੀਆ। ਮੂਹਰੇ ਪੱਕ ਪਕਾ ਕੇ ਇਹਨੂੰ ਦਵਾਈ ਲੱਗ ਜਾਣੀ ਇਹਨੂੰ ਮਾੜੀ ਜਿਹੀ ਤੂੜੀ ਧਰ ਕੇ ਪੱਕ ਜਾਂਦੇ ਨੇ ਇਹ। ਹੁਣ ਇੱਕ ਮਹੀਨਾ ਬਚਤ ਰਹਿ ਜੇ ਇਹਨਾਂ ਦੀ। ਇੱਧਰ ਆਪਣੀ ਸਬਜ਼ੀ ਲੱਗਣ ਨੂੰ ਤਿਆਰ ਹੈ। ਜਿੰਨਾ ਹੋ ਸਕਦਾ ਬਈ ਇਕੱਲਾ ਜਾਣਾ, ਕੁਛ ਮੈਂ ਬੰਦਾ ਪਾ ਲੈਣਾ, ਕੋਈ ਨਾ ਕੋਈ ਦਿਹਾੜੀ ਕਰੀ ਜਾਂਦੇ ਹਾਂ। ਅਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਮੱਕੀ। ਮੱਕੀ ਆ ਜਿਹੜੀ ਫੁੱਟ ਫੁੱਟ ਦੀ ਹੋ ਚੁੱਕੀ ਆ ਉਹ। ਅੱਜ ਪਾਣੀ ਚੱਲ ਰਿਹਾ ਇਹਨੂੰ। ਇਸ ਤਰ੍ਹਾਂ ਪਾਈਪ ਲਾ ਕੇ ਆਪਣੇ ਪਾਣੀ ਛੱਡਦੇ ਆਪਾਂ, ਉਹੀ ਪਾਈਪ ਖੋਲ ਦਿੰਦੇ ਹਾਂ ਜਿਹੜੇ ਕਿ ਹਰਾ ਰਮਾਉਣਾ ਆਪਾਂ ਨੇ। ਮੱਕੀ ਦੇ ਵਿੱਚ ਤੁਹਾਨੂੰ ਦੱਸਦਾ ਵੀ ਕੀ ਗੱਲ ਹੋ ਗਈ, ਦਿਖਾਉਂਦੇ ਤੁਹਾਨੂੰ। ਮੱਕੀ ਆਪਣੀ ਸੋਹਣੀ ਬਹੁਤ ਹੈਗੀ। ਮੱਕੀ ਹੋ ਗਈ ਫੁੱਟ ਫੁੱਟ ਦੇ ਲਵੇ ਪਹੁੰਚਣ ਵਾਲੀ ਆ। ਅਰੇ ਐ ਸਵਾਹ ਪੈ ਗਈ ਬਾਈ, ਇਹ ਜਿਹੜੀ ਸਵਾਹ ਹੈਗੀ ਪਾਣੀ ਨਹੀਂ ਤੁਰਨ ਦਿੰਦੀ ਗਾ। ਵੱਡੀ ਪ੍ਰੋਬਲਮ ਇਹ ਆਈ ਪਈ ਆ, ਸਾਰੀਆਂ ਖਾਲੀਆਂ 'ਚ ਇੱਧਰ ਪਾਣੀ ਬੈਡਾਂ 'ਤੇ ਚੜ੍ਹਨ ਲੱਗ ਰਿਹਾ ਗਾ। ਅਤੇ ਚਲੋ ਬਾਈ ਯਾਰ ਕਰਾਂਗੇ ਲੋਟ, ਬੰਦਾ ਪੁੱਛ ਕੇ ਕੱਲ੍ਹ ਨੂੰ ਸਾਰੀਆਂ ਉਹ 'ਚੋਂ ਕੱਢਾਂਗੇ, ਨਾਲ ਆਪ ਲੱਗਾਂਗੇ, ਦੋ ਤਿੰਨ ਤੰਗਲੀਆਂ ਲੈ ਕੇ ਸਾਰੀ 'ਚੋਂ ਕੱਢਣਾ ਪਊਗਾ। ਅਤੇ ਆਲੂ ਬੁਖਾਰੇ ਕਿਹੜੇ ਕਿਰੇ ਕਿਰੇ ਖਾਣ ਨੂੰ ਤੋੜ ਦਿੰਦੇ ਆਪਾਂ। ਆਹ ਤੋੜੇ ਨੇ ਦੇਖੋ, ਹੁਣ ਤਾਂ ਪੰਜ ਚਾਰ ਦਿਨਾਂ 'ਚ ਐਂ ਹੋ ਜਾਣਗੇ ਖੰਡ ਵਰਗੇ, ਹੁਣ ਥੋੜ੍ਹੇ ਜਿਹੇ ਖੱਟੇ ਨੇ ਖਾਣ 'ਚ।
ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਅੱਜ ਕਰ ਰਿਹਾ ਬਿਜਾਈ ਡੀ ਐਸ ਆਰ ਪੰਦਰਾਂ ਸੌ ਨੌ ਦੀ ਕਰ ਰਿਹਾ ਬਾਈ ਜੀ।
ਹੈਲੋ। ਹਾਂਜੀ।
ਪੰਦਰਾਂ ਸੌ ਨੌ ਅਗੇਤੀ ਵੱਢੀ ਜਾਂਦੀ ਹੈ, ਇਹਦੇ ਵਿੱਚ ਮੱਕੀ ਬੀਜ ਜਾਂਦੀ ਹੈ, ਉਦੋਂ ਬਾਅਦ ਕਣਕ ਬੀਜ ਜਾਂਦੀ ਹੈ ਬਾਈ।
ਹਾਂ ਹਾਂ, ਵਧੀਆ ਵਧੀਆ, ਤੂੰ ਦੱਸ ਬਾਈ। ਹੈਂ?
ਸਕੀਮ ਤਾਂ ਫਿਰ ਦੇਖੋ ਜੇ ਪਾਸ ਹੁੰਦੀ ਹੈ।
ਖੇਤ ਆ।
ਤੇ ਬੀਜ ਰਹਾਂਗੇ ਆਪਾਂ।
ਹੈਲੋ।
ਜਿਹੜੀ ਮਸ਼ੀਨ ਆ ਇਹ ਅਮਰਗੜ੍ਹ ਦੀ ਬਣੀ ਹੋਈ ਹੈ। ਸਾਡੇ ਪਿੰਡ 'ਚ ਲਗਭਗ ਸਾਰਾ ਰਕਬਾ ਇਸੇ ਮਸ਼ੀਨ ਨਾਲ ਹੀ ਬੀਜਦੇ ਨੇ। ਇਹ ਆ ਮਸ਼ੀਨ ਸਰਦਾਰਾ ਸਿੰਘ ਦੀ, ਤੇ ਇਹ ਬੀਜਦੇ ਨੇ ਕਿਰਾਏ ਤੇ ਸਾਰਿਆਂ ਨੇ ਬਾਈ। ਵਧੀਆ ਬੀਜਦੀ ਮਸ਼ੀਨ ਇਹ ਪੂਰਾ। ਖੂੰਜੇ ਖਾਂਜੇ ਬਾਈ ਪਹਿਲਾਂ ਹੱਥ ਨਾਲ ਸਿੱਟਾ ਦੇ ਰਹੇ ਸਾਰੇ, ਜਿੱਥੇ ਕੋਈ ਡਿੱਕੇ ਵਾਲਾ ਥਾਂ ਹੈਗਾ।
ਮੈਂ ਤੇ ਖੇਤ ਸੀਗਾ। ਹੈਲੋ।
ਤੇ ਅੱਜ ਪਹਿਲੇ ਦਿਨ ਚਲਾਈ, ਇਹਦੀ ਸੈਟਿੰਗ ਜੀ ਕਰਦੇ ਆ, ਕਿਉਂ ਸਾਲ ਬਾਅਦ ਚਲਾਉਣਾ ਫਿਰ।
ਛੇ।
ਆ ਮੈਂ ਕੁਛ ਦੋ ਕੁ ਮਸ਼ੀਨਾਂ ਲਾਈਆਂ ਤੀ, ਮਾੜਾ ਜਿਹਾ ਬੀ ਵਧਾਇਆ ਹੁਣ।
ਹੈਂ?
ਚਲ ਇੱਧਰ ਦੋ ਗੇੜੇ ਫੇਰ ਲਾ ਰਹੇ ਦੂਰੀ ਪਰ।
ਆਉਣਾ ਦਸ ਪੰਦਰਾਂ ਮਿੰਟਾਂ 'ਚ ਹੀ ਆ।
ਇਹ ਆਪਾਂ ਛੇ ਵਿੱਘੇ ਵਾਹਣ ਬੀਜਾਂਗੇ ਬਾਈ। ਤੇ ਚਲ ਐਤਕੀ ਕਰਕੇ ਦੇਖਦੇ ਆ ਕੋਰਸ। ਕਹਿੰਦੇ ਵੀ ਗੇਤੀ ਵੱਢੀ ਜਾਂਦੀ, ਫਿਰ ਮੱਕੀ ਹੋ ਜਾਂਦੀ ਹੈ। ਸੋਚ ਤਾਂ ਇਹੀ ਆ ਵੀ ਠੇਕਾ ਭਰਿਆ ਮਾੜਾ ਜਿਹਾ ਦੋ ਰੁਪਏ ਬਚ ਜਾਣ। ਤੇ ਫਿਰ ਦੇਖਦੇ ਕੀ ਬਣਦਾ, ਤੁਹਾਨੂੰ ਧੁਰ ਤੱਕ ਦਿਖਾਵਾਂਗੇ ਵੱਢਣ ਤੱਕ ਇਹਨੂੰ ਵੀ ਕੀ ਬਣਿਆ ਕੀ ਨਾ। ਤੇ ਚੱਲ ਇਹਦੀ ਸੈਟਿੰਗ ਹੋ ਜਾਣ, ਫਿਰ ਚਲਾਉਂਦੇ ਇਹਨੂੰ,
ਮੜਾ ਚੱਲਦੀ ਰਹਿੰਦੀ ਦੂਜੇ ਚਲਾ।
ਦਿਖਾਉਂਦੇ ਤੁਹਾਨੂੰ ਅੱਗੇ ਕੀ ਕੀ ਹੁੰਦਾ।
ਹਾਂ।
ਹਾਂਜੀ, ਦੇਖੋ ਹੋ ਰਹੀ ਹੈ ਸਿੱਧੀ ਬਿਜਾਈ। ਇਹਨੂੰ ਹੁਣ ਆਪਾਂ ਪਾਣੀ ਲਾ ਕੇ ਬਾਈ, ਪਾਣੀ ਲਾ ਕੇ ਇਹਨੂੰ ਆਪਾਂ ਦਵਾਈ ਛਿੱਟ ਦਾਂਗੇ ਕੱਖਾਂ ਵਾਲੀ ਇਹ 'ਚ। ਤੇ ਪਰਮਾਤਮਾ ਵਾਹਿਗੁਰੂ ਕਿਰਪਾ ਕਰੇ, ਵਧੀਆ ਹੀ ਹੋਵੇ ਆਪਣੀ। ਮਿਹਨਤ ਬਹੁਤ ਕਰਦੇ ਆ ਬਾਈ ਆਪਾਂ ਦਿਨ ਰਾਤ, ਹੱਕ ਦੀ ਕਮਾਈ ਨਾਲ ਢਿੱਡ ਭਰਦਾ ਉਹ ਗਾਣੇ ਵਾਲੇ ਵਾਂਗੂ, ਸਿੱਧੂ ਮੂਸੇ ਵਾਲੇ ਵਾਂਗੂ। ਵਾਹਣ ਥੋੜ੍ਹਾ ਵੱਧ ਮੰਡਿਆ ਪਿਆ, ਕੰਪਿਊਟਰ ਕਰਾ ਲੱਗਿਆ ਜਿੱਥੋਂ ਮਿੱਟੀ ਖਿੱਚੀ ਹੋਈ ਆ ਉੱਥੇ ਮਸ਼ੀਨ ਥੋੜ੍ਹੀ ਘੱਟ ਲੱਗਦੀ ਹੈ। ਵੀ ਬਹੁਤ ਡਿੱਗਦਾ ਗਾ। ਉਹ ਜਿੱਥੇ ਕਾਲੜਾ ਲੱਖੀ ਉੱਥੇ ਘੱਟ ਲੱਗਦੀ ਆ ਨਾ।
ਠੀਕ ਆ, ਵਧੀਆ ਲੋਟ।
ਸੇਵਕ ਨੇ ਸਪੈਡਲ ਭਾਵਾਂਗੇ ਬਾਈ, ਬਾਹਲੀ ਕਮਾਈ ਕਰੀ ਆ ਬਾਈ ਨੇ।
ਹੋਰ।
ਸੇਵਕਾ ਮੈਂ ਅੱਜ ਦੀ ਸੁਰਤ ਸੰਭਾਲੀ, ਉਦੋਂ ਹੀ ਕੰਮ ਤੇ ਹੋਣਾ ਨਾ।
ਬਾਹਲਾ ਚਿਰ ਦਾ ਕੰਮ। ਮੈਂ ਤਾਂ
ਆਹ ਦੇਖੋ ਬਾਈ, ਪੈਰ ਦੇਖੋ ਮੁੜ ਗਏ ਬਾਈ ਦੇ, ਵਿੰਗੇ ਹੋਏ ਪਏ ਨੇ ਕੰਮ ਕਰਦੇ ਤੇ। ਹਜੇ ਵੀ ਵਿਚਾਰਾ ਖੜਦਾ ਨਹੀਂ, ਕਹਿੰਦਾ ਸੰਘਰਸ਼ ਆ ਬਾਈ, ਕਹਿੰਦਾ ਜ਼ਿੰਦਗੀ ਦਾ ਇਹ।
ਚੱਲੀ ਜਾਂਦਾ, ਚੱਲੀ ਜਾਂਦਾ ਕੰਮ।
ਬਹੁਤ ਸਾਲ ਲਾਤੇ ਹੋਣਾ ਨਾ।
ਬਹੁਤ ਸਾਲ, ਬਾਹਲੇ ਚਿਰ ਦਾ ਚੱਲਿਆ।
ਇਹ ਮਿਹਨਤਾਂ ਨੇ ਬਾਈ।
ਹੂੰ ਹੋ ਗਏ ਮੈਨੂੰ ਬਹੁਤ।
ਆਹ ਦੋਨੇ ਪੈਰਾਂ 'ਚ ਵਿੰਗ ਪੈ ਗਿਆ ਬਾਈ, ਭਾਰ ਚੱਕਦੇ ਨੇ ਬਾਈ ਦੇ।
ਵਿੰਗ ਤਾਂ ਕੀ ਕਰੂਗਾ?
ਹੈਂ,
ਵਿੰਗ ਕੀ ਕਰੂ, ਬਾਇਨ ਪਈ ਜਾਂਦਾ ਗਾ।
ਉਹੀ ਤਾਂ ਗੱਲ ਆ।
ਬਾਹਲਾ ਟਾਈਮ ਹੋ ਗਿਆ।
ਡੈਕਾਂ ਦੀ ਆਵਾਜ਼ ਆਉਂਦੀ ਜਦੋਂ ਪ੍ਰੋਬਲਮ ਬਹੁਤ ਆਉਂਦੀ ਆ ਬਾਈ, ਅਤੇ ਇਹਦੇ ਨਾਲ ਆਪਣਾ ਕਾਪੀਰਾਈਟ ਆਉਣ ਦਾ ਚਾਂਸ ਵੱਧ ਰਹਿੰਦਾ। ਖੇਤਾਂ 'ਚ ਡੈਕਾਂ ਆਮ ਹੀ ਚੱਲੀ ਜਾਂਦੇ ਨੇ ਹੁਣ। ਇਸ ਤਰ੍ਹਾਂ ਤੁਸੀਂ ਪੈਡੀ 'ਤੇ ਆਪਣੀ ਪਟੀਲਾ ਕਲੋਰ ਸਿੱਟ ਸਕਦੇ ਹੋ D S D S R ਕਰਨ ਤੋਂ ਬਾਅਦ, ਸਿੱਧੀ ਬਿਜਾਈ ਕਰਨ ਤੋਂ ਬਾਅਦ। ਇਹ ਪੰਦਰਾਂ ਸੌ ਨੌ ਦੀ ਬਿਜਾਈ ਆ ਬਾਈ, ਗੇਤੀ ਵੱਢੀ ਜਾਊਗੀ ਇਹ। ਇਹ ਉੱਤੇ ਇੱਕ ਪਰਤ ਬਣਾ ਲੈਂਦੇ ਜਿਹਦੇ ਨਾਲ ਕੱਖ ਨਹੀਂ ਹਰੇ ਹੁੰਦੇ, ਇਕੱਲੀ ਜੀਰੀ ਹਰੀ ਹੋਊਗੀ, ਝੋਨਾ ਹਰਾ ਹੋਊਗਾ, ਚੌਲ ਹਰੇ ਹੋਣਗੇ। ਅੱਡੋ ਅੱਡ ਏਰੀਏ ਦੀ ਬੋਲੀ ਆ ਇਹ। ਝੋਨਾ, ਚੌਲ, ਜੀਰੀ, ਮੂੰਜੀ। ਇੱਧਰ ਆ ਰਹੇ ਨੇ ਮੁੰਡੇ। ਡੀ ਐਸ ਕਰਨ ਡੀ ਐਸ ਆਰ ਕਰਨ ਤੋਂ ਬਾਅਦ ਪਾਣੀ ਲਾ ਕੇ ਦਵਾਈ ਸਿੱਟਦੇ ਹੋਏ ਬਾਈ। ਇਹ ਦਵਾਈ ਇੱਕ ਤਾਂ ਪੈਡੀ ਹੈਗੀ, ਪੈਡੀ ਕਹਿੰਦੇ ਜਿਹਨੂੰ, ਅਤੇ ਇੱਕ ਹੈਗੀ ਹੈਗੀ ਇਹ ਨਾਲ ਪਟੀਲਾ ਕਲੋਰ ਪਾਈ ਇਹਦੇ ਨਦੀਨਾਂ ਦੀ ਰੋਕਥਾਮ ਖਾਤਰ।